ਨਗਰ ਸੁਧਾਰ ਟਰੱਸਟ ਨਵਾਂ ਸ਼ਹਿਰ ਦੇ ਚੇਅਰਮੈਨ ਸਰਦਾਰ ਸਤਨਾਮ ਸਿੰਘ ਜਲਵਾਹਾ ਨੇ ਧੈਂਗੜਪੁਰ ਬੰਨ੍ਹ ਵਿਖੇ ਬੰਨ੍ਹ ਦੀ ਮੌਜੂਦਾ ਸਥਿਤੀ ਬਾਰੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ, ਭਾਰਤੀ ਫੌਜ ਦੇ ਸਹਿਯੋਗ ਨਾਲ ਭਾਰੀ ਗਿਣਤੀ ਵਿੱਚ ਲੋਕ ਬੰਨ੍ਹ ਦੇ ਮਜ਼ਬੂਤੀਕਰਨ ਵਿੱਚ ਡਟੇ ਹੋਏ ਹਨ ਅਤੇ ਸਥਿਤੀ ਪੂਰਨ ਤੌਰ ਤੇ ਕੰਟਰੋਲ ਵਿੱਚ ਹੈ। ਉਹਨਾਂ ਕਿਹਾ ਕਿ ਤਾਜੋਵਾਲ ਮੰਢਾਲਾ ਬੰਨ੍ਹ ਵੀ ਪੂਰੀ ਤਰ੍ਹਾਂ ਠੀਕ ਹੈ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਕਿਸੇ ਵੀ ਬੇਬੁਨਿਆਦ ਖਬਰ ਜਾਂ ਅਫਵਾਹ ਤੇ ਯਕੀਨ ਨਾ ਕੀਤਾ ਜਾਵੇ ਅਤੇ ਜ਼ਿਲ੍ਹੇ ਵਿੱਚ ਬੰਨ੍ਹ ਦੀ ਸਥਿਤੀ ਫਿਲਹਾਲ ਪੂਰੀ ਤਰ੍ਹਾਂ ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 4 ਅਗਸਤ, ਦਿਨ ਵੀਰਵਾਰ, ਮੈਂ ਸਮਾਂ ਕਰੀਬ 1 ਵਜੇ ਦਾ ਹੋ ਚੁੱਕਾ ਜੀ। ਮੈਂ ਧੈਂਗੜਪੁਰ ਬੰਨ੍ਹ ਤੇ ਖੜ੍ਹਾ, ਮੇਰੇ ਨਾਲ ਵੀਰ ਕੁਲਵੰਤ ਸਿੰਘ ਰਕਾਸਣ ਜੀ, ਹੋਰ ਸੰਗਤਾਂ ਇੱਥੇ ਆਲੇ ਦੁਆਲੇ ਪਿੰਡਾਂ ਦੇ ਨੌਜਵਾਨ, ਸਾਡੀਆਂ ਭੈਣਾਂ, ਸਾਡੇ ਬਜ਼ੁਰਗ, ਬੱਚੇ ਜਿਹੜੇ ਬਹੁਤ ਵੱਡੀ ਗਿਣਤੀ 'ਚ ਸੇਵਾ ਕਾਰਜਾਂ ਦੇ ਵਿੱਚ ਹਿੱਸਾ ਪਾਉਣ ਲਈ ਆਏ ਹੋਏ ਨੇ। ਸੋ ਲੋਕਾਂ ਦੀ ਸੇਵਾ ਨੂੰ, ਲੋਕਾਂ ਦੇ ਉਤਸ਼ਾਹ ਨੂੰ ਦੇਖ ਕੇ ਮਤਲਬ ਆਪਣੇ ਆਪ ਤੇ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਪੰਜਾਬ ਦੇ ਜਾਏ ਹਾਂ ਔਰ ਇੱਥੇ ਹੜ੍ਹ ਦੀ ਸਥਿਤੀ ਦੇ ਵਿੱਚ ਵੀ ਜਲੇਬੀਆਂ ਤੇ ਪਕੌੜਿਆਂ ਦੇ ਲੰਗਰ ਚੱਲ ਰਹੇ ਆ। ਤੇ ਮਿਲਟਰੀ ਦੇ ਜਵਾਨਾਂ ਨੇ ਟੋਟਲੀ ਜਿਹੜਾ ਇੱਥੇ ਆਪਣੀ ਇਸ ਬੰਨ੍ਹ ਦੀ ਸਿਚੁਏਸ਼ਨ ਨੂੰ, ਹੁਣ ਸਥਿਤੀ ਨੂੰ ਕੰਟਰੋਲ ਦੇ ਵਿੱਚ ਲੈ ਆਂਦਾ ਆ ਔਰ ਲੋਕਾਂ ਦੇ ਵੀ ਚਿਹਰਿਆਂ ਤੇ ਖੁਸ਼ੀ ਆ ਗਈ ਹੈ ਕਿ ਹੁਣ ਆਪਾਂ ਬਚ ਗਏ ਆ, ਕਿਉਂਕਿ ਮਿਲਟਰੀ ਦੇ ਜਵਾਨਾਂ ਨੇ ਟੋਟਲੀ ਲੋਕਾਂ ਦਾ ਇੱਥੇ ਆ ਕੇ ਮਾਨਯੋਗ ਡੀਸੀ ਸਾਹਿਬ ਨੇ ਜਿਹੜੇ ਪ੍ਰਬੰਧ ਕੀਤੇ ਨੇ, ਉਹਦੇ ਤੋਂ ਬਾਅਦ ਜਿਹੜੀ ਹੁਣ ਸਾਰਿਆਂ ਦੀ ਜਿਹੜੀ ਚਿਹਰਿਆਂ ਦੀ ਰੌਣਕ ਆ, ਉਹ ਦੱਸ ਰਹੀ ਆ ਕਿ ਪੂਰੀ ਤਰ੍ਹਾਂ ਇੱਥੇ ਹੁਣ ਲੋਕ ਜਿਹੜੇ ਨੇ ਉਹ ਸਥਿਤੀ ਕੰਟਰੋਲ ਦੇ ਵਿੱਚ ਆ। ਕਿਸੇ ਵੀ ਤਰ੍ਹਾਂ ਦਾ ਕਿਸੇ ਨੂੰ ਪੈਨਿਕ ਹੋਣ ਦੀ ਲੋੜ ਨਹੀਂ। ਮੈਂ ਇਸ ਤੋਂ ਪਹਿਲਾਂ ਜਿਹੜਾ ਮੰਢਾਲਾ ਬੰਨ੍ਹ ਆ, ਜਿੱਥੇ ਤਾਜੋਵਾਲ ਬੰਨ੍ਹ ਆ, ਜਿਹੜਾ ਇੱਥੋਂ ਧੈਂਗੜਪੁਰ ਤੋਂ ਅੱਗੇ ਦੋ ਟੀ ਪੁਆਇੰਟ ਪੈਂਦੇ ਨੇ। ਸੋ ਕਿਸੇ ਤਰ੍ਹਾਂ ਦੀਆਂ ਅਫਵਾਹਾਂ 'ਚ ਆਉਣ ਦੀ ਲੋੜ ਨਹੀਂ। ਤਾਜੋਵਾਲ ਵੀ ਪੂਰੀ ਤਰ੍ਹਾਂ ਠੀਕ ਆ ਜੀ, ਮੰਢਾਲਾ ਬੰਨ੍ਹ ਵੀ ਪੂਰੀ ਤਰ੍ਹਾਂ ਠੀਕ ਆ। ਕਿਸੇ ਤਰ੍ਹਾਂ ਦੀ ਪੈਨਿਕ ਹੋਣ ਦੀ ਲੋੜ ਨਹੀਂ। ਉੱਥੇ ਵੀ ਟੀਮਾਂ ਲੱਗੀਆਂ ਹੋਈਆਂ, ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ। ਆਲੇ ਦੁਆਲੇ ਕੋਈ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਅਫਵਾਹ 'ਚ ਆਉਣ ਦੀ ਲੋੜ ਨਹੀਂ ਹੈਗੀ। ਇੱਥੇ ਬਹੁਤ ਵਧੀਆ ਕਾਰਜ ਚੱਲ ਰਹੇ ਨੇ। ਵੱਡੀ ਭਾਰੀ ਗਿਣਤੀ ਦੇ ਵਿੱਚ ਲੋਕ ਜਿਹੜਾ ਸਿਚੁਏਸ਼ਨ ਦਾ, ਪ੍ਰਸ਼ਾਸਨ ਦੀ ਮਦਦ ਕਰ ਰਹੇ ਨੇ। ਸਮੁੱਚੇ ਜ਼ਿਲ੍ਹਾ ਪ੍ਰਸ਼ਾਸਨ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਥੇ ਜਿਹੜੇ ਪੁਖਤਾ ਸਾਰੇ ਜਿੱਥੇ ਡੀਜ਼ਲ ਦਾ ਟੋਟਲੀ ਮਤਲਬ ਹਜ਼ਾਰਾਂ ਲੀਟਰ ਦਾ ਪ੍ਰਬੰਧ ਕੀਤਾ, ਉੱਥੇ ਜੇਸੀਬੀ ਮਸ਼ੀਨਾਂ, ਪੋਕਲੈਨ ਮਸ਼ੀਨਾਂ, ਸਿਵਲ ਹਸਪੀਟਲ ਦੇ ਡਾਕਟਰਾਂ ਵੱਲੋਂ ਦਵਾਈ ਦਾ ਪ੍ਰਬੰਧ, ਹੋਰ ਵੀ ਪ੍ਰਾਈਵੇਟ ਸੰਸਥਾ, ਸਾਡੀਆਂ ਧਾਰਮਿਕ ਸੰਸਥਾਵਾਂ ਤੇ ਹੋਰ ਸਮਾਜਿਕ ਸੰਸਥਾਵਾਂ, ਰਾਜਨੀਤਿਕ ਸੰਸਥਾਵਾਂ, ਸਾਰਿਆਂ ਵੱਲੋਂ, ਹਰ ਬੰਦੇ ਵੱਲੋਂ ਇੱਥੇ ਮਤਲਬ ਇੱਕ ਆਪਣੇ ਪੰਜਾਬੀ ਹੋਣ ਦਾ ਫਰਜ਼ ਨਿਭਾਇਆ ਜਾ ਰਿਹਾ। ਸੋ ਸਮੁੱਚੇ ਅਸੀਂ ਆਪਣੇ ਜਿੰਨੇ ਪੰਜਾਬ ਵਾਸੀ ਨੇ, ਜਿੰਨੇ ਖਾਸ ਕਰ ਸਾਡੇ ਆਪਣੇ ਜ਼ਿਲ੍ਹੇ ਦੇ ਵਾਸੀ ਨੇ, ਜਿਨ੍ਹਾਂ ਨੇ ਰਾਤ ਨੂੰ 1:30 ਵਜੇ ਪਰਸੋਂ ਜਦੋਂ ਸਿਚੁਏਸ਼ਨ ਕੰਟਰੋਲ ਤੋਂ ਬਾਹਰ ਹੋਈ, ਜਿਨ੍ਹਾਂ ਨੇ ਰਾਤ ਨੂੰ ਹਮਲਾ ਮਾਰਿਆ, ਜਿਨ੍ਹਾਂ ਨੇ ਘਰਾਂ 'ਚ ਬੈਠ ਕੇ ਸਾਡੀਆਂ ਮਾਵਾਂ ਭੈਣਾਂ ਨੇ ਰੋਟੀਆਂ ਬਣਾ ਕੇ ਇੱਥੇ ਤੱਕ ਪਹੁੰਚਾਈਆਂ, ਜਿਹਨੇ ਕਿਸੇ ਨੇ ਇੱਕ ਤਿਪਕਾ ਵੀ ਪਾਣੀ ਦਾ ਪਿਲਾਉਣ ਦੇ ਲਈ ਕਿਸੇ ਨੂੰ ਸਾਨੂੰ ਇੱਥੇ ਹਾਂ ਦਾ ਨਾਅਰਾ ਮਾਰਿਆ, ਅਸੀਂ ਉਹਨਾਂ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਲੋ।